ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਹਿਮਾਚਲ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਜੋ ਭਾਰੀ ਵਰਖਾ ਹੋਈ ਆ ਜਿਸ ਕਰਕੇ ਪੰਜਾਬ ਬਹੁਤੇ ਪੰਜਾਬ ਦੇ ਏਰੀਆ ਦੇ ਵਿੱਚ ਜਿਹੜਾ ਖੜਦੇ ਹਾਲਾਤ ਬਣੇ ਹੋਏ ਨੇ ਲੋਕਾਂ ਦੀਆਂ ਜਿੱਥੇ ਫਸਲਾਂ ਡੁੱਬੀਆਂ ਨੇ ਉਹਨਾਂ ਦੇ ਪਸ਼ੂ ਡੰਗਰ ਜਿਹੜੇ ਉਹਨਾਂ ਨੂੰ ਬਾਹਰ ਕੱਢ ਕੇ ਉੱਚੀ ਜਗ੍ਹਾ ਲੈ ਆਉਣਾ ਪਿਆ ਅਤੇ ਉਹਦੇ ਨਾਲ ਹੀ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਵੜਿਆ ਸੋ ਲੋਕਾਂ ਦਾ ਜਿਹੜਾ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਸੋ ਇਸ ਸਮੇਂ ਦੇ ਵਿੱਚ ਲੋੜ ਅਜ ਉਹਨਾਂ ਲੋਕਾਂ ਨੂੰ ਹੜਪੀੜਿਤ ਪਰਿਵਾਰਾਂ ਨੂੰ ਮਦਦ ਦੀ ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਰਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ ਅਪੀਲ ਕਰਦਾ ਕਿ ਇਸ ਸਮੇਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਉਸ ਇਲਾਕਿਆਂ ਦੀ ਮਦਦ ਕਰੀਏ ਲੋਕਾਂ ਦੀ ਮਦਦ ਕਰੀਏ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਅਤੇ ਹੋਰ ਵੀ ਜਿਹੜੇ ਕਾਰੋਬਾਰੀ ਲੋਕ ਨੇ ਕਿ ਉਹ ਆਪਣੇ ਦਸਾਂ ਨੋਹਾਂ ਦੇ ਕਿਰਤ ਕਮਾਈ ਜੋ ਦਸਵੰਧ ਕੱਢ ਕੇ ਇਸ ਹੜਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੰਨਾ ਵੀ ਹੋ ਸਕਦਾ ਉੱਥੇ ਆਪਣਾ ਯੋਗਦਾਨ ਪਾਉਣ ਅਤੇ ਸਾਡੀ ਵੀ ਜਿਹੜੀ ਸਾਰੀ ਟੀਮ ਹੈਗੀ ਆ ਅਸੀਂ ਆਪ ਕਈ ਦਿਨਾਂ ਤੋਂ ਜਦੋਂ ਤੇ ਇਹ ਇਹ ਹੜ੍ਹ ਆਏ ਨੇ ਕੋਸ਼ਿਸ਼ ਕਰ ਰਹੇ ਆ ਆਪਣੇ ਇਲਾਕੇ ਦੇ ਵਿੱਚ ਵੀ ਮੀਂਹ ਕਰਕੇ ਜੋ ਵੀ ਲੋਕਾਂ ਨੂੰ ਦਿੱਕਤ ਆ ਰਹੀ ਹੈ ਭਾਰੀ ਬਰਸਾਤ ਕਰਕੇ ਜਾਂ ਹੋਰ ਵੀ ਜੋ ਵੀ ਲੋਕਾਂ ਉਹਨਾਂ ਦੀਆਂ ਪੂਰੀਆਂ ਕਰਨ ਦਾ ਯਤਨ ਕਰ ਰਹੇ ਆ ਅਤੇ ਅੱਜ ਕਾਫੀ ਜਿਹੜੀਆਂ ਗੱਡੀਆਂ ਨੇ ਜਿਹੜੀਆਂ ਭੇਜੀਆਂ ਜਾ ਰਹੀਆਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹਦੇ ਵਿੱਚ ਅਜਨਾਲੇ ਦੇ ਵਿੱਚ ਗੱਡੀ ਭੇਜੀ ਜਾ ਰਹੀ ਹੈ ਸਾਈਲੇਜ ਦੀ ਜੋ ਡਿਮਾਂਡ ਉੱਥੋਂ ਲੋਕਾਂ ਦੀ ਜੋ ਵੀ ਸਾਡੇ ਕੋਲੇ ਆਉਂਦੀ ਆ ਇਸੇ ਤਰ੍ਹਾਂ ਰਮਦਾਸ ਦੇ ਵਿੱਚ ਵੀ ਉੱਥੇ ਕੱਲ ਫੋਨ ਆਇਆ ਸੀ ਕਿ ਬਹੁਤ ਸਾਰੇ ਪਸ਼ੂ ਨੇ ਜਿਹੜੇ ਭੁੱਖੇ ਨੇ ਸੋ ਉਹਨਾਂ ਲਈ ਇੱਕ ਟਰੱਕ ਜਿਹੜਾ ਭੇਜਿਆ ਜਾ ਰਿਹਾ ਸਾਈਲੇਜ ਦਾ ਸੋ ਉਹਦੇ ਨਾਲ ਹੀ ਤਰਨ ਤਰਨ ਤੋਂ ਵੀ ਜਿਹੜੀ ਡਿਮਾਂਡ ਆਈ ਹੈ ਉੱਥੇ ਵੀ ਸਾਈਲੇਜ ਦਾ ਤੇ ਰਾਸ਼ਨ ਅਤੇ ਹੋਰ ਤਰਪਾਲਾਂ ਜੋ-ਜੋ ਵੀ ਸਾਡੇ ਕੋਲ ਡਿਮਾਂਡ ਆ ਰਹੀ ਆ ਜਿਸ ਵੀ ਇਲਾਕੇ ਦੇ ਵਿੱਚੋਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਉਹ ਜੋ ਵੀ ਉਹਨਾਂ ਦੀ ਡਿਮਾਂਡ ਹੈਗੀ ਉਹਨੂੰ ਪੂਰਾ ਕੀਤਾ ਜਾਵੇ ਅਤੇ ਉੱਥੇ ਜੋ ਵੀ ਸਮਗਰੀ ਚਾਹੀਦੀ ਹੈ ਉਹਨਾਂ ਨੂੰ ਪਹੁੰਚਾਈ ਜਾਵੇ ਕਿਉਂਕਿ ਇਹ ਜਿਹੜੀ ਅੱਜ ਅੱਜ ਤਾਂ ਰਾਸ਼ਨ ਦੀ ਲੋੜ ਆ ਅੱਜ ਪਸ਼ੂ ਨੂੰ ਚਾਰੇ ਦੀ ਲੋੜ ਆ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਸਾਹਿਬ ਮਿਹਰ ਕਰਨ ਜਲਦੀ ਤੋਂ ਜਲਦੀ ਪ੍ਰਸਾਦ ਰੋਕੇ ਪਾਣੀ ਥੱਲੇ ਜਾਵੇ ਅਤੇ ਉਸ ਤੋਂ ਬਾਅਦ ਜਿਹੜੇ ਬੰਨ ਟੁੱਟੇ ਨੇ ਜਾਂ ਲੋਕਾਂ ਨੇ ਜ਼ਮੀਨਾਂ ਜਿਹੜੀਆਂ ਦੇ ਵਿੱਚ ਪਾਣੀ ਕਰਕੇ ਜਿਹੜੀ ਗਾਹ ਵਾ ਜਾਣੀ ਆ ਉਹਨੂੰ ਕੱਢਣਾ ਪੈਣਾ ਅਗਲੀ ਜਿਹੜੀ ਫਸਲ ਬਿਜਨੀ ਆ ਲੋਕਾਂ ਨੇ ਉਹਦੇ ਲਈ ਲੋਕਾਂ ਨੂੰ ਡੀਜ਼ਲ ਦੀ ਲੋੜ ਪੈਣੀ ਆ ਖਾਦ ਦੀ ਲੋੜ ਪੈਣੀ ਆ 20 ਦੀ ਲੋੜ ਪੈਣੀ ਕਿਉਂਕਿ ਲੋਕਾਂ ਦਾ 20 ਖਰਾਬ ਹੋ ਗਿਆ ਸੋ ਇਸ ਤਰ੍ਹਾਂ ਦੀ ਬਹੁਤ ਸਾਰੀ ਮਦਦ ਦੀ ਲੋੜ ਆ ਦੇਖੋ ਮੀਂਹ ਇਹ ਖੜਾ ਕਰਕੇ ਜਿਹੜੀਆਂ ਬਿਮਾਰੀਆਂ ਨੇ ਮਲੇਰੀਆ ਵਰਗੀਆਂ ਬਿਮਾਰੀਆਂ ਤੋਂ ਲੋਕਾਂ ਨੂੰ ਬਚਾਉਣਾ ਉਥੇ ਮੈਡੀਕਲ ਕੈਂਪ ਵੀ ਲਾਉਣੇ ਪੈਣੇ ਆ ਸੋ ਇਸ ਲਈ ਇਹ ਜਿਹੜੀ ਲੰਬੀ ਲੜਾਈ ਹੈਗੀ ਆ ਸੋ ਇਹ ਉਹ ਲੋਕ ਇਕੱਲੇ ਨਹੀਂ ਲੜ ਸਕਦੇ ਸੋ ਇਹਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਹੈਗੀ ਆ ਸੋ ਅੱਜ ਦੇ ਸਮੇਂ ਦੇ ਵਿੱਚ ਜੇ ਪੰਜਾਬ ਨੂੰ ਅੱਜ ਲੋੜ ਆ ਤਾਂ ਅੱਜ ਪੰਜਾਬ ਨੇ ਨਾਲ ਖੜਨਾ ਬਾਹਰ ਬੈਠੇ ਜਿਹੜੇ ਸਾਡੇ ਐਨਆਰਆਈ ਨੇ ਜਿਹੜੇ ਹਮੇਸ਼ਾ ਹੀ ਪੰਜਾਬ ਨਾਲ ਜੁੜੇ ਰਹਿੰਦੇ ਨੇ ਪੰਜਾਬ ਦਾ ਭਲਾ ਮੰਗਦੇ ਨੇ ਉਹਨਾਂ ਨੂੰ ਮੈਂ ਫੇਰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਮੈਂ ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਲੋਕਾਂ ਦਾ ਜਿਹੜੇ ਫਸਲਾਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਬਣਦਾ ਮੁਆਵਜ਼ਾ ਇਹ ਨਹੀਂ ਕਿ 5-10000 ਦਿੱਤਾ ਜਾਵੇ ਉਹਨਾਂ ਨੂੰ ਬਣਦਾ ਮੁਆਵਜ਼ਾ ਜਿੰਨੇ ਦੀ ਫਸਲ ਹੋਣੀ ਸੀ ਉਹਨਾਂ ਮੁਆਵਜ਼ਾ ਜਿਹੜਾ ਕੇਂਦਰ ਸਰਕਾਰ ਤੇ ਸੂਬੇ ਦੀ ਸਰਕਾਰ ਹੈ ਜਿਹੜੀ ਦੇਵੇ ਸੋ ਅਸੀਂ ਆਪਣੇ ਵੱਲੋਂ ਜਿੰਨਾ ਵੀ ਹੋ ਸਕਦਾ ਆਪਦੇ ਵਿੱਤ ਤੋਂ ਬਾਹਰ ਜਾ ਕੇ ਵੀ ਇਹ ਜਿਹੜੀ ਮਦਦ ਹੈਗੀ ਆ ਅੱਜ ਨਹੀਂ ਅੱਜ 4-5 3-4 ਗੱਡੀਆਂ ਭੇਜੀਆਂ ਜਾ ਰਹੀਆਂ ਨੇ ਫਿਰ ਪਰਸੋਂ ਨੂੰ ਵੀ ਜੋ ਸਾਡੇ ਕੋਲ ਡਿਮਾਂਡ ਆ 8-10 ਗੱਡੀਆਂ ਫਿਰ ਇਸੇ ਤਰ੍ਹਾਂ ਲਗਾਤਾਰ ਜਾਂਦੀਆਂ ਰਹਿਣਗੀਆਂ ਤੇ ਅਸੀਂ ਆਉਣ ਵਾਲੇ ਸਮੇਂ 'ਚ ਕੁਝ ਪਿੰਡ ਵੀ ਅਡੌਪਟ ਕਰ ਰਹੇ ਹਾਂ ਤਾਂ ਜੋ ਉੱਥੇ ਜਾ ਕੇ ਲੋਕਾਂ ਦੀ ਜਿਹੜੀ ਅਗਲੀ ਫਸਲ ਬੀਜਣ ਤੱਕ ਉਹਨਾਂ ਦੀ ਮਦਦ ਹੋ ਸਕੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਹੁਤ ਸਾਰੇ ਫੋਨ ਜਿੱਥੇ ਸਾਡੇ ਕੋਲੇ ਡਿਮਾਂਡ ਆ ਰਹੀ ਆ ਵੀ ਸਾਡੀਆਂ ਲੋੜਾਂ ਨੇ ਉਹਦੇ ਨਾਲ ਨਾਲ ਬਹੁਤ ਸਾਰੇ ਫੋਨ ਲੋਕਾਂ ਦੇ ਆ ਰਹੇ ਕਿ ਅਸੀਂ ਮਦਦ ਕਰਨੀ ਚਾਹੁੰਦੇ ਹਾਂ ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵੀਰਾਂ ਦਾ ਜਿਹੜੇ ਵਿਦੇਸ਼ਾਂ ਤੋਂ ਜਾ ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ ਕੋਨੇ-ਕੋਨੇ ਤੋਂ ਫੋਨ ਕਰ ਰਹੇ ਨੇ ਸੋ ਉਹਨਾਂ ਸਾਰਿਆਂ ਨੂੰ ਅਸੀਂ ਸਹੀ ਗਾਈਡ ਕਰਾਂਗੇ ਕਿ ਕਿੱਥੇ ਕੀ ਲੋੜ ਹੈਗੀ ਆ ਇਹ ਨਹੀਂ ਹੈਗਾ ਵੀ ਅਸੀਂ ਉੱਥੇ ਜਿਹੜੀ ਚੀਜ਼ ਦੀ ਲੋੜ ਨਹੀਂ ਉੱਥੇ ਜਮ੍ਹਾਂ ਕਰੀ ਜਾਵੇ ਤੇ ਮੈਂ ਇੱਕ ਹੋਰ ਅਪੀਲ ਕਰਦਾ ਵੀ ਇਸ ਸਮੇਂ ਦੇ ਵਿੱਚ ਦੇਖੋ ਲੋਕ ਬਹੁਤ ਮਦਦ ਕਰ ਰਹੇ ਨੇ ਦਿਲੋਂ ਮਦਦ ਕਰ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਲੇਕਿਨ ਕੁਝ ਬੰਦੇ ਦੇਖੋ 1-2% ਹੁੰਦੇ ਨੇ ਸਾਰੇ ਨਹੀਂ ਕੁਝ ਜਿਹੜੇ ਉੱਥੇ ਜਮ੍ਹਾਂ ਖਰੀ ਕਰ ਰਹੇ ਨੇ ਉਹਨਾਂ ਨੂੰ ਬੇਨਤੀ ਆ ਇਸ ਸਮੇਂ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਮਦਦ ਕਰੀਏ ਲੋਕਾਂ ਦੀ ਅੱਜ ਲੋਕਾਂ ਨੂੰ ਮਦਦ ਦੀ ਲੋੜ ਆ ਨਾ ਕਿ ਜਮ੍ਹਾਂ ਕਰੀ ਦੀ ਇਹ ਦੇਖੋ ਵੀ ਤੁਹਾਡੇ ਗਵਾਂਢ ਕੋਈ ਭੁੱਖਾ ਤਾਂ ਨਹੀਂ ਸੌ ਰਿਹਾ ਕਿਸੇ ਦਾ ਪਸ਼ੂ ਭੁੱਖਾ ਤਾਂ ਨਹੀਂ ਸੋ ਅੱਜ ਸਭ ਤੋਂ ਪਹਿਲਾਂ ਇਹ ਲੋੜ ਆ ਫਿਰ ਆਉਣ ਵਾਲੇ ਸਮੇਂ 'ਚ ਆਪਾਂ ਫਸਲਾਂ ਜਿਹੜੀਆਂ ਲੋਕਾਂ ਦੀਆਂ ਵਜਾਉਣੀਆਂ ਨੇ ਸੋ ਇਸ ਤਰ੍ਹਾਂ ਦੀ ਬੜੀ ਲੋੜ ਪੈਣੀ ਆ ਜੇ ਅੱਜ ਅੱਜ ਜ ਲੋਕਾਂ ਤੇ ਜਿਹੜੀ ਵਿਫਤਾ ਪਈ ਅੱਜ ਉਹਨਾਂ ਦੇ ਅਸੀਂ ਨਾਲ ਖੜੀਏ ਇਹ ਸਾਡਾ ਫਰਜ਼ ਬਣਦਾ ਤੇ ਸਾਨੂੰ ਗੁਰੂ ਸਾਹਿਬਾਨ ਵੀ ਸੰਦੇਸ਼ ਦੇ ਕੇ ਗਏ ਨੇ ਸਰਬੱਤ ਦੇ ਭਲੇ ਦਾ ਸੋ ਆਪਾਂ ਤਾਂ ਦੂਜੇ ਦੇਸ਼ਾਂ ਤੇ ਵੀ ਜਾ ਕੇ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਣੇ ਸਿੱਖ ਕੌਮ ਆ ਜਿਹੜੀ ਸਾਡੇ ਜਿਹੜੀ ਐਨ ਜੀਓਜ਼ ਨੇ ਸਾਡੀਆਂ ਜਥੇਬੰਦੀਆਂ ਨੇ ਉੱਥੇ ਕਿਤੇ ਵੀ ਕਿਤੇ ਕੁਦਰਤੀ ਆਫਤਾਂ ਆਉਂਦੀਆਂ ਨੇ ਤਾਂ ਉੱਥੇ ਜਾ ਕੇ ਮਦਦ ਕਰਦੇ ਨੇ ਲੇਕਿਨ ਅੱਜ ਤੱਕ ਹਜੇ ਮੈਂ ਦੇਖਿਆ ਕਿ ਪੰਜਾਬ ਦੀ ਮਦਦ ਕਰਨ ਲਈ ਕੋਈ ਨਹੀਂ ਆਇਆ ਸੋ ਇਸ ਲਈ ਗੁਰੂ ਸਾਹਿਬ ਨੇ ਸਾਨੂੰ ਬੜੀ ਸਮਤ ਬਖਸ਼ੀ ਆ ਹਿੰਮਤ ਬਖਸ਼ੀ ਆ ਆਪਾਂ ਤਕੜੇ ਹੋ ਕੇ ਆਪਾਂ ਜਿਹੜਾ ਵੀ ਏਰੀਆ ਪ੍ਰਭਾਵਿਤ ਨੇ ਪੰਜਾਬ ਦੇ ਉਹਨਾਂ ਲੋਕਾਂ ਦਾ ਸਾਥ ਦੇਈਏ ਤੇ ਉਹਨਾਂ ਦਾ ਆਪਾਂ ਸਹਾਰਾ ਬਣੀਏ ਤਾਂ ਜੋ ਇਸ ਕੁਦਰਤੀ ਆਫਤ ਤੋਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਤਕੜੇ ਹੋ ਕੇ ਇਹਨਾਂ ਆਫਤਾਂ ਦੇ ਵਿੱਚੋਂ ਨਿਕਲ ਸਕਣ ਜਿੰਨਾ ਵੀ ਹੋ ਸਕਾ ਆਪਾਂ ਉਹਨਾਂ ਦੀ ਮਦਦ ਕਰੀਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ